ਅੱਜ ਆ ਜੀ ਦਿਨ ਸੱਤਵਾਂ ਤੇ ਕੰਮ ਸਟਾਰਟ ਆ, ਤੇ ਅੱਜ ਆਪਣੇ ਕੋਲੇ ਦੋ ਗਾਈਆਂ ਹੋਰ ਆ ਜਾਣਗੀਆਂ ਹੈਗੀਆਂ। ਹੌਲੀ ਹੌਲੀ ਪਸ਼ੂ ਵੀ ਵਧਾਈ ਜਾਂਦੇ ਆ ਤੇ ਫੇਰ ਹੀ ਪਾਥੀਆਂ ਦਾ ਟਾਰਗੇਟ ਪੂਰਾ ਹੋਊਗਾ, ਦੋ ਲੱਖ ਪਾਥੀਆਂ ਦਾ। ਤੇ ਟਾਰਗੇਟ ਵੀ ਲਿਆ ਵਾ ਤੇ ਟਾਰਗੇਟ ਆਪਾਂ ਪੂਰਾ ਵੀ ਕਰਨਾ ਹੈਗਾ, ਕਿਉਂਕਿ ਟਾਰਗੇਟ ਕਾਫੀ ਵੱਡਾ ਲਿਆ ਆਪਾਂ ਤੇ ਪਰ ਜੇ ਟਾਰਗੇਟ ਲਵਾਂਗੇ ਤਾਂ ਫੇਰ ਹੀ ਕੰਮ ਪੂਰੇ ਹੋਣਗੇ। ਤੇ ਜੇ ਫੇਰ ਵੀ ਹੌਲੀ ਹੌਲੀ ਜਦੋਂ ਮੌਸਮ ਥੋੜ੍ਹਾ ਜਿਹਾ ਚੇਂਜ ਹੋ ਗਿਆ ਤੇ ਆਪਾਂ ਦੇਖਾਂਗੇ, ਟਰਾਈ ਕਰਾਂਗੇ ਵੀ ਗੋਹਾ ਆਸੋ ਪਾਸੋਂ ਵੀ ਕਿਤੋਂ ਲੈ ਆਇਆ ਕਰੀਏ, ਕਿਉਂਕਿ ਟਾਰਗੇਟ ਜ਼ਰੂਰ ਪੂਰਾ ਕਰਨਾ ਦੋ ਲੱਖ ਪਾਥੀਆਂ ਦਾ। ਪਰ ਅੱਜ ਥੋੜ੍ਹਾ ਜਿਹਾ ਜਲਦੀ ਸਦਿਆਂ, ਅੱਜ ਕੀ ਹੈ?
ਅੱਜ ਐਤਵਾਰ ਆ ਤੇ ਅਸੀਂ ਬਾਬਾ ਜੀ ਦੇ ਜਾਣਾ ਹੈ। ਮੰਮੀ ਜੀ ਤਾਂ ਗਏ ਤੇ ਅਸੀਂ ਜਾਣਾ ਹੈ,
ਠੀਕ, ਕਿਹੜੀ ਜਗ੍ਹਾ ਜਾਣਾ ਹੈ?
ਤਾਂ ਅਸੀਂ ਵਿਆਹ ਕੰਮ ਨੂੰ ਅਸੀਂ ਨੰਗਲ ਜਾਣਾ, ਜੋੜਾ ਸਾਹਿਬ ਗੁਰਦੁਆਰਾ।
ਅੱਜ ਹੈ ਜੀ ਐਤਵਾਰ, ਆਪਾਂ ਐਤਵਾਰ ਨੂੰ ਜੋੜਾ ਸਾਹਿਬ ਗੁਰਦੁਆਰਾ ਨੰਗਲ ਜੋ ਫਰੀਦਕੋਟ ਨੇੜੇ ਰਹਿ ਜਾਂਦਾ ਹੈਗਾ, ਉੱਥੇ ਜਾਂਦੇ ਹੁੰਦੇ ਹਾਂ। ਤੇ ਅੱਜ ਤੁਹਾਨੂੰ ਉੱਥੋਂ ਦੇ ਬਾਰੇ ਵੀ ਦਿਖਾਵਾਂਗੇ, ਗੁਰਦੁਆਰਾ ਸਾਹਿਬ ਬਾਰੇ, ਇਤਿਹਾਸਕ ਗੁਰਦੁਆਰਾ ਹੈਗਾ। ਤੇ ਅੱਜ ਇਸ ਲਈ ਟਾਈਮ ਨਾਲ ਆਪਦਾ ਕੰਮ ਨਿਬੇੜ ਕੇ ਤੇ ਟਾਈਮ ਨਾਲ ਠੰਡੇ ਠੰਡੇ ਗੁਰਦੁਆਰਾ ਸਾਹਿਬ ਜਾ ਕੇ ਆਉਣਾ ਹੈਗਾ।